ਹਾਂਜੀ, ਚਮਕੀਲੇ ਬਾਰੇ ਦੱਸੋ ਵੀ ਜਿਹੜੀ ਫਿਲਮ ਆਈ ਆ ਉਹ ਸਹੀ ਆ ਉਹਨਾਂ ਦੀ?
ਹਾਂਜੀ, ਉਹ ਬਹੁਤ ਠੀਕ ਹੈ, ਵਧੀਆ ਫਿਲਮ ਬਣੀ ਹੈ ਉਹ, ਪੰਜਾਬੀ ਸੱਭਿਆਚਾਰਕ ਦੇਖਣ ਵਾਲੀ।
ਹਾਂਜੀ। ਹਾਂਜੀ ਹਾਂਜੀ।
ਵਧੀਆ ਬਣਾਈ ਜੀ, ਅਸੀਂ ਵੀ ਦੇਖੀ ਹੈ। ਬਾਕੀ ਚਮਕੀਲੇ ਦੇ ਗਾਣੇ ਕੋਈ ਐਡੇ ਖਰਾਬ ਨਹੀਂ ਸੀ, ਲੋਕ ਸੁਣਨਾ ਚਾਹੁੰਦੇ ਸੀ, ਲੋਕ ਸੁਣਨਾ ਚਾਹੁੰਦੇ ਆ।
ਹਾਂਜੀ ਹਾਂਜੀ।
ਪਰ ਐਵੇਂ ਕਈ ਲੋਕਾਂ ਨੇ ਸਟੈਪ ਚੱਕ ਲਿਆ ਵੀ ਗਲਤ ਹੈ, ਗਲਤ ਹੈ, ਪਰ ਨਹੀਂ, ਉਹਨਾਂ ਦੇ ਉਹਨਾਂ ਨੇ ਧਾਰਮਿਕ ਗੀਤ ਵੀ ਗਾਏ ਬੜੇ ਵਧੀਆ, ਹੁਣ ਤੱਕ ਚੱਲ ਰਹੇ ਆ।
ਹਾਂਜੀ ਹਾਂਜੀ। ਤੇ ਹੁਣ ਤੇ ਤੁਹਾਡੇ ਹੁੰਦੇ ਚਮਕੀਲਾ ਹੈਗਾ ਸੀ ਜੀ?
ਹਾਂਜੀ ਹਾਂਜੀ।
ਹਾਂਜੀ।
ਤੇ ਉਹਦੀਆਂ ਮਤਲਬ ਗੱਲਾਂ ਦੱਸੋ ਵੀ ਜਿਹੜੀਆਂ ਪੁਰਾਣੀਆਂ ਤੁਹਾਡੇ ਹੁੰਦੇ ਹੋਈਆਂ ਜੀ।
ਉਹ ਆਪਣੇ ਜੀ ਦੇਖੋ, ਉਹਨੇ ਅਮਰਜੋਤ ਨਾਲ ਵਿਆਹ ਵੀ ਕਰਾਇਆ ਬਾਅਦ ਵਿੱਚ, ਜਿਹੜੀ ਉਹਦੀ ਪਹਿਲੀ ਘਰ ਵਾਲੀ ਸੀ ਗੁਰਮੇਲ ਕੌਰ, ਉਹਨੂੰ ਵੀ ਉਹ ਖਰਚਾ ਪਾਣੀ ਦਿੰਦਾ ਰਿਹਾ, ਉਹਦੀ ਸਹਿਮਤੀ ਨਾਲ ਵਿਆਹ ਹੋਇਆ ਤਾ।
ਹਾਂਜੀ ਹਾਂਜੀ। ਅੱਛਾ, ਸਹਿ ਸਹਿਮਤੀ ਨਾਲ ਵਿਆਹ ਹੋਇਆ ਸੀ।
ਹਾਂਜੀ, ਸਹਿਮਤੀ ਨਾਲ ਆਪਣੇ ਬੱਚਿਆਂ ਨੂੰ ਖਰਚ ਪਾਣੀ ਵੀ ਦਿੰਦਾ ਤਾ।
ਹਾਂਜੀ ਹਾਂਜੀ।
ਹਾਂ, ਬਾਕੀ ਉੱਥੇ ਰਹਿੰਦੇ ਵੀ ਥੇ ਜਾ ਕੇ।
ਅੱਛਾ ਅੱਛਾ।
ਬਾਕੀ ਵਧੀਆ ਗਾਣੇ ਗਾਉਂਦਾ ਤਾਂ, ਕੋਈ ਐਡੇ ਕੋਈ ਗੰਦੇ, ਚਲੋ ਹੁਣ ਵੀ ਤਾਂ ਚੱਲਦੇ ਹੀ ਆ ਗਾਣੇ, ਤਾਂ ਹੁਣ ਵੀ ਚੱਲਦੇ ਹੀ ਆ।
ਹਾਂ, ਹੁਣ ਵੀ ਤਾਂ ਚੱਲਦੇ ਹੀ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਐਵੇਂ ਲੋਕ ਕਿਸੇ ਦੀ ਤਰੱਕੀ ਤੋਂ ਸੜ ਜਾਂਦੇ ਆ, ਵਿੱਚ ਕਈ ਗਲਤ ਹੁੰਦੇ ਆ, ਉਹ ਫਿਰ ਤੁਹਾਨੂੰ ਪਤਾ ਹੀ ਆ, ਫਾਇਦਾ ਉਠਾਉਂਦੇ ਆ।
ਹਾਂਜੀ ਹਾਂਜੀ, ਸਹੀ ਗੱਲ। ਹਾਂਜੀ ਹਾਂਜੀ, ਗੱਲ ਤਾਂ ਤੁਹਾਡੀ ਸਹੀ ਹੈ।
ਹਾਂ, ਆਪਣੀਆਂ ਚੜ੍ਹਾਈਆਂ ਕਰਨ ਵਾਸਤੇ ਬੰਦੇ ਨੂੰ।
ਤੇ ਤੇ ਤੁਸੀਂ ਕਦੇ ਚਮਕੀਲੇ ਨੂੰ ਦੇਖਿਆ ਜਾਂ ਕਦੇ ਮਿਲੇ ਹੋ ਮਤਲਬ ਉੱਦਾਂ, ਜਾਂ ਤੁਹਾਡਾ ਫੈਨ ਹੋਵੇ ਜਾਂ?
ਨਹੀਂ ਜੀ, ਅਸੀਂ ਦੇਖਿਆ ਨਹੀਂ ਹੈ, ਅਸੀਂ ਸੁਣਿਆ ਹੈ, ਸੁਣਦੇ ਰਹੇ ਹਾਂ, ਤੇਰੇ ਅੰਕਲ ਜੀ ਸੁਣਦੇ ਰਹਿੰਦੇ ਤੇ ਨਾ ਨਾਲ, ਮੈਂ ਵੀ ਸੁਣ ਲੈਂਦੀ ਸੀ ਫਿਰ।
ਓਕੇ ਓਕੇ। ਅੱਛਾ ਅੱਛਾ। ਓਕੇ ਓਕੇ।
ਹਾਂਜੀ।
ਮੈਂ ਬਹੁਤ ਮਤਲਬ ਉਹਨੂੰ ਉਹ ਕਰਦਾ ਸੀ, ਗਾਣੇ ਸੁਣਦੇ ਸੀ ਅਤੇ
ਹਾਂ, ਸਾਨੂੰ
Okay okay.
ਵਧੀਆ ਤਰੀਕੇ ਦੇ ਨਾਲ ਗਾਉਂਦਾ ਸੀ ਬੰਦਾ।
ਹਾਂ, ਵੈਸੇ
ਹਾਂਜੀ।
ਕੋਈ ਇੱਦਾਂ ਲੱਚਰਪਣਾ ਵੀ ਨਹੀਂ ਤਾਂ ਜਿੰਨਾ ਲੋਕ ਕਹੀ ਜਾਂਦੇ ਤੇ।
ਬੰਦੇ ਨੂੰ ਮਾਰਨਾ ਤਾਂ ਦੇਖੋ ਬੰਦੇ ਨੂੰ ਪਾਪ ਹੈ ਨਾ।
ਹਾਂਜੀ ਹਾਂਜੀ।
ਸਾਤੋਂ ਸਾਡਾ ਇੱਕ ਵਧੀਆ ਕਲਾਕਾਰ, ਪਤਾ ਨਹੀਂ ਉਹਨੇ ਕਿੰਨੇ ਕੁ ਗਾਣੇ ਕੱਢਣੇ ਤੇ ਕਿੰਨਾ ਕੁ ਕਰਨਾ ਤਾਂ।
ਹਾਂਜੀ ਹਾਂਜੀ। ਹਾਂਜੀ।
ਬਾਕੀ ਦਿਲਜੀਤ ਦੋਸਾਂਝ ਜੀ ਨੇ ਵਧੀਆ ਉਹਨਾਂ ਦੀ ਫਿਲਮ ਬਣਾਈ ਹੈ, ਦੁਨੀਆ ਨੂੰ ਜਾਗਰਤੀ ਕਰੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਗੱਲ। ਹਾਂ, ਸਗੋਂ ਮੈਨੂੰ ਵੀ ਨਹੀਂ ਪਤਾ ਸੀ ਵੀ ਚਮਕੀਲੇ ਨਾਲ ਹੋਇਆ ਕੀ ਸੀ।
ਹਾਂਜੀ ਹਾਂਜੀ।
ਮੈਨੂੰ ਫਿਲਮ ਦੇਖ ਕੇ ਹੀ ਪਤਾ ਲੱਗਿਆ।
ਹਾਂਜੀ।
ਤੇ ਤਾਂ ਹੀ ਅਸੀਂ ਤੁਹਾਡੇ ਤੋਂ ਸੱਚ ਪੁੱਛਣਾ ਜਿਹੜੀ ਫਿਲਮ ਬਣੀ ਆ ਉਹ ਸੱਚਾਈ ਤੇ ਹੀ ਬਣੀ ਆ?
ਹਾਂਜੀ ਹਾਂਜੀ ਹਾਂ, ਸੱਚਾਈ ਤੇ, ਸੱਚਾਈ ਤੇ ਬਣੀ ਆ।
ਉਹ ਬਿਲਕੁਲ ਸਾਫ਼ ਸੁਥਰੀ ਐਨ ਸੱਚਾਈ 'ਤੇ ਬਣੀ ਆ।
ਅੱਛਾ ਜੀ, ਅੱਛਾ।
ਹਾਂਜੀ, ਉਹਨਾਂ ਨੇ ਸਾਰਾ ਪਤਾ ਕਰਕੇ ਫਿਰ ਬਣਾਈ ਹੈ, ਵਧੀਆ ਫਿਲਮ ਹੈ।
ਅੱਛਾ ਜੀ, ਅੱਛਾ।
ਸਾਰਾ ਉਹਦਾ ਜਾਣੀ ਪਿਛਲਾ ਰਿਕਾਰਡ ਉਹਦੇ ਵਿੱਚ ਸਾਰਾ ਦਿਖਾਇਆ ਗਿਆ।
ਹਾਂਜੀ। ਕੋਈ ਮਾੜੇ ਮਾੜੇ ਰਿਕਾਰਡ, ਚਲੋ ਦੁ- ਦੁਨੀਆ ਸੁਣਦੀ ਵੀ ਹੈ ਨਾ।
ਅੱਛਾ ਜੀ, ਅੱਛਾ ਜੀ। ਹਾਂਜੀ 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 ਹਾਂਜੀ।
ਹਾਂ, ਲੋਕਾਂ ਨੇ ਉਹਨਾਂ ਨੂੰ ਫਿਰ ਮਜਬੂਰ ਵੀ ਕੀਤਾ ਵੀ ਤੁਸੀਂ ਫਿਰ ਸਾਨੂੰ ਸੁਣਾਓ।
ਤੇ ਤੇ ਜਦੋਂ ਤੁਸੀਂ ਉਹਨੂੰ ਸੁਣਦੇ ਸੀ ਉਦੋਂ ਉਹਦੇ ਬਰਾਬਰ ਕੋਈ ਹੋਰ ਤਾਂ ਨਹੀਂ ਸਿੰਗਰ ਚੱਲਿਆ ਹੈਗਾ, ਉਹੀ ਸਭ ਤੋਂ ਉੱਤੇ ਸੀ?
ਹਾਂਜੀ। ਹਾਂਜੀ, ਜਦ ਉਹਨਾਂ ਦੀ ਚੜ੍ਹਾਈ ਤੀ ਬਹੁਤ, ਉਹ ਉਹਨਾਂ ਦੀ ਚੜ੍ਹਾਈ ਤੀ।
ਉਸ ਟਾਈਮ ਦੇ ਵਿੱਚ ਬਹੁਤ ਉੱਪਰ ਸੀ,
ਅੱਛਾ, ਮ
ਮੁਹੰਮਦ ਸਦੀਕ ਹੈਗੇ ਤੇ ਵੈਸੇ, ਪਰ ਇਹਨਾਂ ਦੀ ਚੜ੍ਹਾਈ ਵੱਧ ਤੀ।
ਉੱਚੇ ਲੈਵਲ 'ਤੇ।
ਹਾਂ, ਹਾਂਜੀ,
ਮਤਲਬ ਚਮਕੀਲੇ ਦੀ ਚੜ੍ਹਾਈ ਵੱਧ ਸੀ।
ਇਹ ਤਾਂ ਥੋੜ੍ਹੀ ਦੇਰ 'ਚ ਇੱਕ ਲੱਖ ਬੁਲੰਦੀਆਂ ਛੂਹਣ ਵਾਲੀ ਗੱਲ ਕਰ ਗਿਆ ਸੀ।
ਬਹੁਤ ਜ਼ਿਆਦਾ। ਕਿੰਨੀਆਂ ਕੰਟਰੀਆਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਮਤਲਬ ਗਾਣੇ ਸ਼ੂਟ ਕਰੇ, ਵਧੀਆ ਐਨ, ਕੋਈ ਉਹ ਨਹੀਂ ਤਾਂ।
ਉਹਦੇ ਧਾਰਮਿਕ ਵੀ ਗੀਤ ਆਏ ਸੀ?
ਹਾਂਜੀ, ਧਾਰਮਿਕ ਆਏ ਤੇ ਆਪਣੇ ਨੀ ਸਰਹੰਦ ਦੀ ਦੁਆਰੇ ਬਹੁਤ ਵਧੀਆ, ਹੁਣ ਤੱਕ ਚੱਲਦਾ ਜੀ ਉਹ।
ਅੱਛਾ ਅੱਛਾ ਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ।
ਹਾਂਜੀ, ਮੈਂ ਹੁਣ ਤੱਕ ਚੱਲ ਰਿਹਾ, ਵਧੀਆ ਚੱਲਦੇ ਆ ਗਾਣੇ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਜਿਨ੍ਹਾਂ ਨੇ ਸੁਣਨਾ ਉਹ ਤਾਂ ਦੇਖੋ ਸੁਣਦੇ ਹੀ ਆ, ਜਿਨ੍ਹਾਂ ਨੂੰ ਪਿਆਰ ਹੈ।
ਹਾਂਜੀ ਹਾਂਜੀ ਹਾਂਜੀ, ਗੱਲ ਸਹੀ ਹੈ ਤੁਹਾਡੀ ਵੀ ਜਿਹਨੇ ਸੁਣਨਾ ਉਹ ਤਾਂ ਸੁਣ ਹੀ ਲੈਂਦਾ ਵੀ ਜਿਹਨਾਂ ਨੂੰ ਪਿਆਰ ਹੈ।
ਹਾਂ ਹਾਂ, ਉਹ ਕਿਹੜਾ ਕਿਸੇ ਦੇ ਘਰ ਡਾਕੇ ਮਾਰਦੇ ਤੇ ਕੁਛ ਕਰਦੇ ਤੇ ਉਹਨਾਂ ਦਾ ਕਿੱਤਾ ਤਾਂ ਇਹ।
ਹਾਂਜੀ ਹਾਂਜੀ।
ਹਾਂ, ਹਰ ਇੱਕ ਬੰਦਾ ਜਿਹੜਾ ਵੀ ਆਪਣਾ ਕਿੱਤਾ ਕਰਦਾ, ਉਹਦੇ 'ਚ ਉਹਨੇ ਕਰਨਾ ਹੀ ਕਰਨਾ ਹੁੰਦਾ, ਚਾਹੇ ਜਿਵੇਂ ਮਰਜ਼ੀ। ਇਹ ਕੋਈ ਗਲਤ ਨਹੀਂ ਤਾ, ਬੰਦਾ ਬੜਾ ਵਧੀਆ ਚੰਗਾ ਤਾ ਉਹ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਵਧੀਆ ਸੀ।
ਹਾਂਜੀ ਹਾਂਜੀ।
ਅੱਛਾ ਜੀ, ਅੱਛਾ ਜੀ। ਬਾਕੀ ਚਲੋ ਵਧੀਆ ਸੀ, ਬੰਦਾ ਵੀ ਵਧੀਆ ਸੀ ਹੈ ਨਾ, ਅਤੇ ਉਹਦੀ ਫੈਮਿਲੀ ਵੀ ਵਧੀਆ ਹੈ ਨਾ।
ਬਹੁਤ ਵਧੀਆ। ਹਾਂਜੀ। ਹਾਂਜੀ।
ਅਤੇ ਹੁਣ ਤੁਹਾਨੂੰ ਯਾਦ ਤਾਂ ਆਉਂਦੀ ਹੋਣੀ ਹੈ ਨਾ ਵੀ ਜੇ ਉਹ ਇਹ ਟਾਈਮ 'ਚ ਹੁੰਦਾ ਤਾਂ ਹੁਣ ਤੱਕ ਵੀ ਉਹਦੇ ਗੀਤ ਬਹੁਤ ਜ਼ਿਆਦਾ ਹਿੱਟ ਹੋਣੇ ਸੀ।
ਹਾਂਜੀ।
ਬਹੁਤ ਜ਼ਿਆਦਾ ਹੋ ਜਾਣੇ ਸੀ।
ਅਸੀਂ ਫਿਲਮ ਦੇਖੀ ਤੀ, ਪਰ ਥੋੜ੍ਹੀ ਦੇਖ ਕੇ ਫਿਰ ਮੈਂ ਛੱਡਤੀ।
ਅੱਛਾ ਜੀ, ਰੋਣਾ ਆ ਗਿਆ ਸੀ?
ਕਿਉਂ ਹਾਂ, ਮਨ ਖਰਾਬ ਹੋ ਗਿਆ ਬਹੁਤ ਜ਼ਿਆਦਾ।
ਹਾਂਜੀ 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 ਵੀ ਮਨ ਤਾਂ ਖਰਾਬ ਹੋ ਹੀ ਜਾਂਦਾ ਫਿਲਮ ਦੇਖ ਕੇ।
ਹਾਂਜੀ। ਹਾਂ ਜੀ, ਦੇਖ ਕੇ ਫਿਰ ਉਹਨਾਂ ਨੇ ਮੇਰੇ ਤੋਂ ਦੇਖਿਆ ਨਹੀਂ ਗਿਆ ਨਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਕਲਾਕਾਰ ਤਾ। ਕੋਈ ਵੀ ਕਿਸੇ ਨੂੰ ਜੇ ਦੇਖੋ ਨੁਕਸਾਨ ਕਰਦਾ, ਸਾਡੇ ਤੋਂ ਕਲਾਕਾਰ ਚਲਿਆ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿਵੇਂ ਹੁਣ ਸਿੱਧੂ ਮੂਸੇਵਾਲਾ ਬਾਰੇ।
ਸਿੱਧੂ ਮੂਸੇਵਾਲਾ, ਹਾਂਜੀ, ਉਹ ਦੇਖ ਲਓ।
ਇਹ ਤਾਂ ਦੇਖੋ ਪੰਜਾਬ ਦੇ ਪੰਜਾਬ ਦੇ ਹੀਰੇ ਗਵਾ ਰਹੇ ਨੇ।
ਹਾਂਜੀ।
ਹਾਂਜੀ ਹਾਂਜੀ।
ਆਪਣੇ ਬੰਦੇ ਆਪਣੇ ਹੀ ਹੀਰੇ ਗਵਾ ਰਹੇ ਨੇ। ਹੁਣ ਸਿੱਧੂ ਵਾਲੇ ਦਾ ਕੇਸ ਦੇ ਵਿੱਚ ਦੱਸੋ ਕਿ ਉਹ ਬਹੁਤ ਵਧੀਆ ਇੱਕ ਕਲਾਕਾਰ ਤਾਂ ਮੰਨਿਆ ਪਰਮੰਨਿਆ, ਅਤੇ ਕੋਈ ਲੱਚੜ ਗਾਣੇ ਨਹੀਂ ਤਾਂ ਗਾਉਂਦਾ ਉਹ।
ਹਾਂਜੀ ਹਾਂਜੀ, ਸਹੀ ਗੱਲ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਅਤੇ ਫਿਰ ਇੱਕ ਆਪਣੇ ਜੱਟ ਦਾ ਇਕੱਲਾ ਪੁੱਤ ਸੀ,
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਬਹੁਤ ਚੰਗੇ ਇਨਸਾਨ ਨੇ ਉਹ।
ਨਹੀਂ, ਬਹੁਤ ਵਧੀਆ, ਸਾਰੇ ਕਲਾਕਾਰ ਵਧੀਆ ਹੈ।
ਹਾਂਜੀ ਹਾਂਜੀ, ਗੱਲ ਤੁਹਾਡੀ ਸਹੀ ਆ। ਹਾਂਜੀ ਹਾਂਜੀ, ਸਾਰੇ ਹੀ ਵਧੀਆ ਨੇ ਕਲਾਕਾਰ।
ਹਾਂ, ਪਰ ਜਿਹੜੀ ਚਮਕੀਲੇ ਟਾਈਮ 'ਚ ਉਹਦੀ ਆਵਾਜ਼ ਤੀ, ਉਹ ਬਹੁਤ ਜ਼ਿਆਦਾ ਵਧੀਆ ਤੀ ਯਾਰ। ਸਾਨੂੰ ਇਹੋ ਜਿਹੇ ਗਲੇ ਗਵਾ ਕੇ ਕੁਛ ਮਿਲਦਾ ਤਾਂ ਹੈ ਨਹੀਂ ਦੇਖੋ।
ਹਾਂਜੀ ਹਾਂਜੀ।
ਹਾਂ, ਆਪਣੇ ਕਲਾਕਾਰਾਂ ਨੂੰ ਅਸੀਂ ਮਾਰੀ ਜਾਂਦੇ ਹਾਂ, ਤਾਂ ਪਰਮਾਤਮਾ ਦੇ ਭੇਜੇ ਹੋਏ ਸਿਤਾਰੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਪਰਮਾਤਮਾ ਵੱਲੋਂ ਇਹਨਾਂ ਨੂੰ ਹੁਕਮ ਹੁੰਦਾ ਗਾਉਣ ਦਾ।
ਅਤੇ ਵਿੱਚ ਨੂੰ ਚਮਕੀਲੇ ਨੇ ਗੀਤ ਵੀ ਛੱਡਤੇ ਸੀ ਗਾਣੇ, ਧਾਰਮਿਕ ਗਾਣ ਲੱਗ ਗਿਆ ਸੀ।
ਹਾਂ। ਹਾਂਜੀ, ਛੱਡਤੇ ਪਹਿਲਾਂ ਛੱਡਤੇ ਤੇ ਹਾਂਜੀ, ਫਿਰ ਉਹਨਾਂ ਦੇ ਜਿਹੜੇ ਸਰੋਤੇ ਤੇ ਫਿਰ ਉਹ ਕਹਿੰਦੇ ਵੀ ਸਾਨੂੰ ਸੁਣਾਓ, ਉਹ ਫਿਰ ਉਹਨਾਂ ਨੂੰ ਮਜਬੂਰ ਹੋ ਕੇ ਸੁਣਾਉਣਾ ਪਿਆ।
ਹਾਂਜੀ। ਹਾਂ, ਚਲੋ ਵੀ ਮਜਬੂਰ ਸੀ, ਮਜਬੂਰ ਹੋ ਕੇ ਚੱਲ।
ਹਾਂਜੀ, ਕਿਉਂ ਉਹਨਾਂ ਦੇ ਸਰੋ ਸਰੋਤਿਆਂ ਨੂੰ ਰੱਬ ਵਰਗੇ ਮੰਨਦੇ ਹੁੰਦੇ ਆ ਕਲਾਕਾਰ, ਉਹਨਾਂ ਕਰਕੇ ਉਹਨਾਂ ਨੂੰ
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਿਹੜੇ ਸਰੋਤੇ ਸੀ ਨਾ, ਉਹ ਚੀਜ਼ ਉਹ ਤੋਂ ਮਤਲਬ ਸੁਣਨੀ ਚਾਹੁੰਦੇ ਤੇ ਉਹ ਤਾਂ ਕਲਾਕਾਰ ਨੂੰ ਤਾਂ ਫਿਰ ਦੇਖੋ ਉਹਦਾ ਕਿੱਤਾ ਉਹਨੂੰ ਸੁਣਾਉਣੀ ਪੈਣੀ ਹੈ ਜੋ ਅਗਲਾ ਫਰਮਾਇਸ਼
ਸੁਣਾਉਣੇ ਪਏ। ਹਾਂਜੀ।
ਹਾਂਜੀ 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 ਹਾਂਜੀ, ਸਹੀ ਗੱਲ ਹੈ, ਸਹੀ।
ਕਰਦਾ। ਜੇ ਹੁਣ ਕਲਾਕਾਰ ਮੰਨੂਗਾ ਨਹੀਂ ਤਾਂ ਅਗਲਾ ਖਾੜੇ 'ਤੇ ਖਾੜਾ ਨਹੀਂ ਲਵਾਉਂਦਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਵੀ ਹੈ ਨਾ।
ਬਾਕੀ ਇੱਕ ਸਧਾਰਨ ਪਰਿਵਾਰ 'ਚ ਉੱਠ ਕੇ ਉਹਨਾਂ ਨੇ ਦੇਖੋ, ਹਾਂ, ਗਰੀਬੀ 'ਚ ਉੱਠ ਕੇ ਕਿੱਡਾ ਬੜਾ, ਹਾਂ, ਜਰੀ ਤਾਂ ਬਸ ਦੁਨੀਆ ਤੋਂ ਤਰੱਕੀ ਨਹੀਂ ਜਾਂਦੀ, ਬਸ ਗੱਲ ਤਾਂ ਇੱਥੇ ਆ ਕੇ ਮੁੱਕਦੀ ਆ।
ਸਹੀ ਗੱਲ ਹੈ। ਨਾਮ ਬਣਾਇਆ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਸਹੀ ਗੱਲ ਹੈ।
ਹਾਂ, ਮੈਂ ਗੱਲ ਤਾਂ ਇੱਥੇ ਆ ਕੇ ਮੁੱਕਦੀ ਆ।
ਚਲੋ ਠੀਕ ਹੈ ਜੀ।
ਗੀਤ ਹਾਂਜੀ, ਠੀਕ ਹੈ, ਠੀਕ ਹੈ, ਧੰਨਵਾਦ।
ਠੀਕ ਠੀਕ।